ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਬਾਈ ਜੀ ਸਰਮੇ ਬਾਈ ਕੋਲੇ, ਸਾਰੀ ਗੱਲਬਾਤ ਕਰਾਂਗੇ ਕਿੰਨੇ ਟਰੈਕਟਰ ਲੈ ਕੇ ਆਏ ਤੇ ਵੀਡੀਓ 'ਚ ਬਣੇ ਰਹੋ। ਕਰਦੇ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਕੀ ਹਾਲ ਆ?
ਠੀਕ ਹੈ ਬਾਈ ਸਰਮੇ?
ਵਧੀਆ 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 ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ, ਠੀਕ ਹੈ ਜੀ।
ਇਹ ਹੈਗੇ ਬਾਈ ilti lana ਲਾਣੇ ਵਾਲੇ,
ਹਾਂਜੀ
ਤੇ ਇੱਕ ਚੈਨਲ ਇਹਨਾਂ ਦਾ ਹੋਰ ਆ ਬਾਈ, ਉਹ ਤੇ ਹੁੰਦੀਆਂ ਤੁਹਾਡੀਆਂ ਹਨਾ ਬੱਕਰੀਆਂ ਦਾ ਕੰਮ ਹਨਾ, ਉਹਤੇ ਬੱਕਰੀਆਂ ਦਿਖਾਉਂਦੇ ਹੁੰਦੇ ਹਨਾ, ਤੇ ਉਹ ਵੀ ਬਾਈ ਲਾਈਕ ਲਾਈਕ ਕਮੈਂਟ ਫੋਲੋ ਕਰਿਆ ਕਰੋ, ਤੇ ਇਹ ਚੈਨਲ ਵੀ
ਹਾਂਜੀ ਹਾਂਜੀ। ਠੀਕ ਹੈ। ਤੇ ਆਪਣਾ ਵੀ ਪੇਜ ਹੈ ਬਾਈ ਜੀ ਤੁਹਾਡਾ ਜੀ?
ਤੁਹਾਡਾ ਵੀ। ਅੱਛਾ, ਮੇਰਾ ਵੀ ਹੈਗਾ ਬਾਈ ਸ਼ਰਮਾ Talwandi sabo ਵਾਲਾ, ਤੇ ਉਹ ਵੀ ਬਾਈ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਦੱਬ ਕੇ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਜੀ ਬਾਈ ਨੂੰ ਵੀ ਜ਼ਰੂਰ ਸਪੋਰਟ ਕਰਿਓ ਤੇ ਬਾਈ ਨੇ ਨਵਾਂ ਚੈਨਲ ਬਣਾਇਆ ਤੇ ਉਹਦੇ ਵੀਡੀਓ ਹੁੰਦੇ ਨੇ ਤੇ ਜਾਣਕਾਰੀ ਬਾਈ ਤੋਂ ਜੇ ਕਿਸੇ ਵੀ ਤਰ੍ਹਾਂ ਦੀ ਟਰੈਕਟਰ ਤੇ ਲੈਣੀ ਹੁੰਦੀ ਆ ਤੇ ਸਕਰੀਨ ਉੱਪਰ ਨੰਬਰ ਵੀ ਹੈਗਾ ਬਾਈ ਦਾ। ਤੇ ਬਾਕੀ ਹੁਣ ਆਪਾਂ ਟਰੈਕਟਰਾਂ ਬਾਰੇ ਗੱਲਬਾਤ ਕਰਾਂਗੇ ਵੀ ਕਿੰਨੇ ਟਰੈਕਟਰ ਨੇ ਬਾਈ ਜੀ। ਤੇ ਆਪਾਂ ਸਟਾਰਟ ਕਰਾਂਗੇ ਇੱਧਰ ਤੋਂ ਪੀ ਵੀ ਪੰਤਾਲੀ।
ਪਹਿਲਾਂ ਤਾਂ ਆ ਗਿਆ ਜੀ ਆਸ਼ਾ ਟਰੈਕਟਰ, ਮਾਡਲ ਹੈਗਾ ਜੀ ਇਹ ਚੁਰਾਨਵੇਂ, ਸਾਰਾ ਓਰੀਜਨਲ ਆ, ਪੰਜਾਬ ਨੰਬਰ ਆ, Talwandi sabo ਦਾ।
ਚਲੋ ਬਾਈ ਜੀ, ਠੀਕ ਹੈ ਜੀ। ਲੈ ਵੀ ਪੀ ਵੀ ਪੰਤਾਲੀ Talwandi sabo ਦਾ ਨੰਬਰ ਹੈਗਾ। ਜੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਮੂਹਰਲੇ ਬਾਈ ਹੈਗੇ ਪੰਤਾਲੀ ਕੇ ਪੈਸੇ, ਪਿਛਲੇ ਚਾਲੀ ਕੇ ਪੈਸੇ ਆ ਮੈਂ, ਤੇ ਥੋੜੇ ਬਹੁਤੇ ਘੱਟ ਆ।
ਠੀਕ ਹੈ ਜੀ। ਤੇ ਬਾਕੀ ਓਰੀਜਨਲ ਹੀ ਹੈ ਜਿੰਨਾ ਵੀ ਹੈਗਾ।
ਤੇ ਹਾਂ ਓਰੀਜਨਲ ਇਹ ਟਰੈਕਟਰ ਦੇ ਦਾਂਗੇ ਬਾਈ ਆਪਾਂ ਇੱਕ ਲੱਖ ਤੇ ਵੀਹ ਹਜ਼ਾਰ, ਜੱਸ ਜਾਂ ਲੋ।
ਤੇ ਇੱਕ ਲੱਖ ਬੱਤੀ ਹਜ਼ਾਰ ਰੁਪਏ ਡਿਮਾਂਡ ਆ ਤੇ ਬਾਈ ਹਜ਼ਾਰ ਰੁਪਏ ਦੀ ਛੂਟ ਹੋ ਗਈ, ਬਾਕੀ ਵੀ ਮਾਨਤਾਨ ਹੋ ਗਿਆ ਪੂਰਾ। ਤੇ ਅੱਗੇ ਹੈਗਾ ਬਾਈ ਜੀ ਡੀ ਆਈ ਪੈਂਤੀ ਦਾ ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ।
ਇਹ ਤਿੰਨ ਸੌ ਛੱਤੀ ਘੰਟੇ ਚੱਲਿਆ ਬਾਈ, ਛੱਤੀ ਘੰਟੇ, ਚਾਰੇ ਟਾਇਰ ਨਾਲ ਦੇ ਬਾਈ, ਪਚਾਨਵੇਂ ਪੈਸੇ, ਬਿਲਕੁਲ ਨਵੇਂ ਹੀ ਆ ਟਾਇਰ,
ਤਿੰਨ ਸੌ ਛੱਤੀ ਘੰਟੇ ਤੇ ਠੀਕ ਹੈ ਜੀ, ਠੀਕ ਹੈ ਜੀ। ਕਹਿਣ ਦੀ ਲੋੜ ਹੀ ਨਹੀਂ, ਤਿੰਨ ਸੌ ਛੱਤੀ ਘੰਟੇ ਚੱਲਿਆ ਹੋਇਆ।
ਜਮਾ ਨਵਾਂ ਟਰੈਕਟਰ ਆ ਬਾਈ।
ਚਲੋ
ਤਿੰਨ ਸੌ ਸਾਢੇ ਛੱਤੀ, ਤਿੰਨ ਸੌ ਸੈਂਤੀ ਘੰਟੇ ਮੰਨ ਲਓ, ਬਿਲਕੁਲ ਨਵਾਂ ਟਰੈਕਟਰ, ਹੱਥ ਪਾ ਕੇ ਲੈ ਜਾਓ।
ਠੀਕ ਹੈ ਜੀ, ਠੀਕ ਹੈ ਜੀ। ਜਿਵੇਂ ਆਪਾਂ ਕਹਦੇ ਨਵਾਂ ਟਰੈਕਟਰ ਹੈਗਾ, ਹਾਰ ਪਾ ਕੇ ਲੈ ਕੇ ਗੁਆਂਢੀ ਐ ਨਹੀਂ ਜੱਜ ਕਰ ਸਕਦੇ ਵੀ ਪੁਰਾਣਾ ਜਾਂ ਨਵਾਂ।
ਪੰਜਾ ਹਾਂ ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜਾਊਗਾ।
ਠੀਕ ਹੈ ਜੀ, ਲੋਨ ਵੀ ਹੋ ਜਾਊਗਾ। ਤੇ ਮਾਡਲ ਹੈਗਾ ਬਾਈ ਜੀ।
ਹਾਂਜੀ,
ਤੇ ਕੀ ਡਿਮਾਂਡ ਹੈ ਜੀ?
ਡਿਮਾਂਡ ਸਵਾ ਪੰਜ ਲੱਖ ਰੁਪਈਆ,
ਤੇ ਸਾਡੇ ਸੁਣਾਓ ਜੀ।
ਇੱਕੋ ਹੀ ਰੇਟ ਆ, ਚਾਰ ਲੱਖ ਤੇ ਪਚਾਸੀ ਹਜ਼ਾਰ ਦਾ ਟਰੈਕਟਰ ਦੇ, ਪਚਾਸੀ ਹਜ਼ਾਰ ਦਾ ਟਰੈਕਟਰ।
ਇੱਕੋ ਹੀ ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਏ ਦਾ। ਚਲੋ ਬਈ ਚਾਲੀ ਹਜ਼ਾਰ ਰੁਪਏ ਦੀ ਛੂਟ ਹੈਗੀ ਤੇ ਬਾਈ ਕੋਲੋਂ ਜਾਇਜ਼ ਰੇਟਾਂ ਵਾਲੇ ਟਰੈਕਟਰ ਹੁੰਦੇ ਨੇਗੇ ਤੇ ਸੂਟਾਂ ਵੀ ਪਾਈਆਂ ਪੱਟੀਆਂ।
ਹਾਂਜੀ, ਉਦੋਂ ਆ ਗਿਆ ਮਹਿੰਦਰਾ ਬਾਈ, ਸਾਰਾ ਓਰੀਜਨਲ, ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਬਾਈ,
ਅੱਗੇ ਹੈਗਾ ਮਹਿੰਦਰਾ ਦੋ ਸੌ ਪਚੱਤਰ। ਠੀਕ ਹੈ ਜੀ। ਜੇ ਟਾਇਰਾਂ ਦੀ ਗੱਲ ਕਰੀਏ?
ਤੇ ਡੰਡਾ ਡੰਡਾ ਫੱਟੀ ਛਤਰੀ ਨਾਲ ਦੀ ਬਾਈ, ਚਾਲੀ ਪੰਤਾਲੀ ਪੈਸੇ ਟਾਇਰ ਆ, ਸਾਰਾ ਓਰੀਜਨਲ, ਗੇਅਰ ਇੰਜਨ ਦਾ ਬਾਈ ਓਕੇ ਆ, ਪੰਜਾਬ ਨੰਬਰ।
ਠੀਕ ਹੈ ਜੀ, ਠੀਕ ਹੈ। ਜਿਵੇਂ ਸਰ ਮੈਂ ਕਿਹਾ ਜਾਂਦਾ ਨਾ, ਇਹ ਮੋਗੇ ਮੰਡੀ ਦੀ ਵੀ ਸ਼ਾਨ ਮੰਨਿਆ ਜਾਂਦਾ ਨਾ,
ਮੈਂ ਕਿਹਾ ਜੀ ਇਹਦਾ ਖਰਚਾ ਹੀ ਨਹੀਂ ਟਰੈਕਟਰ, ਖਰਚਾ ਨਹੀਂ ਹੈਗਾ ਬਾਈ।
ਖਰਚਾ ਨਹੀਂ ਹੈਗਾ।
ਗੇਅਰ ਇੰਜਨ ਬਾਈ ਵਾਹ ਕੇ ਲੈ ਜਾਣ ਬਾਈ, ਕੋਈ ਆਪਾਂ ਨੂੰ ਇੰਨੀ ਤਸੱਲੀ ਹੈ ਟਰੈਕਟਰ ਦੀ।
ਠੀਕ ਹੈ ਜੀ।
ਪੰਜਾਬ ਨੰਬਰ ਆ, ਇੱਕ ਲੱਖ ਤੇ ਚਾਲੀ ਹਜ਼ਾਰ ਡਿਮਾਂਡ, ਇੱਕੋ ਹੀ ਰੇਟ ਜੈਸ ਨੋ, ਸਵਾ ਲੱਖ ਰੁਪਏ ਟਰੈਕਟਰ ਦੇ।
ਪਚਾਨਵੇਂ ਮਾਡਲ। ਹਾਂਜੀ। ਲੈ ਵੀ ਸਵਾ ਲੱਖ ਰੁਪਏ ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ ਜੱਸ ਜਾਂ ਨੋ।
ਪੁਰਾਣਾ ਟਰੈਕਟਰ ਕੱਟ ਲਾਂਗੇ ਤੇ ਕੋਈ।
ਪੁਰਾਣਾ ਟਰੈਕਟਰ ਕੱਟਾਂਗੇ, ਲੋਨ ਤਾਂ ਹੁੰਦਾ ਨਹੀਂ ਤੇ।
ਉਸ ਤੋਂ ਬਾਅਦ ਆ ਗਿਆ ਸਤਾਨਵੇਂ ਮਾਡਲ।
ਲੈ ਵੀ ਸਤਾਨਵੇਂ ਮਾਡਲ, ਇਹਦਾ ਜੱਜ ਹੀ ਕਰ ਸਕਦੇ ਵੀ ਸਾਰਾ ਓਰੀਜਨਲ ਹੀ ਹੈ ਨਾ।
ਓਰੀਜਨਲ, ਕੱਲੇ ਮਗਰਿਆਰ ਰੰਗ ਹੋਏ ਆ, ਬਾਕੀ ਸਾਰਾ ਓਰੀਜਨਲ ਆ।
ਠੀਕ ਹੈ ਜੀ।
ਗੇਅਰ ਇੰਜਨ ਦਾ ਬਾਈ, ਚਲਾ ਕੇ ਬਾਹ ਕੇ ਲੈ ਜਿਓ ਬੇਸ਼ੱਕ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਜੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਮੂਹਰਲੇ ਬਾਈ ਅੱਧੇ ਆ, ਪਿਛਲੇ ਪੈਂਤੀ ਕੇ ਪੈਸੇ ਆ।
ਠੀਕ ਹੈ, ਮੂਹਰਲੇ ਅੱਧੇ ਆ ਗਏ, ਪਿਛਲੇ ਪੈਂਤੀ ਕੁ ਪੈਸੇ।
ਇੱਕ ਲੱਖ ਤੇ ਤੀਹ ਹਜ਼ਾਰ ਡਿਮਾਂਡ ਆ।
ਠੀਕ ਹੈ ਜੀ।
ਇੱਕੋ ਹੀ ਇੱਕੋ ਹੀ ਰੇਟ ਬਾਈ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਮੌਕੇ ਤੇ ਮਾਨਤਾਨ ਹੋਰ ਕਰ।
ਮਾਨ ਤਾਨ ਕਰ ਦੋਗੇ ਮੌਕੇ ਤੇ?
ਇੱਕੋ ਹੀ ਰੇਟ ਬਾਈ ਯਾਰ, ਆਪਾਂ ਹੁਣੀ ਕਰ ਦੰਦੇ ਆ।
ਇੱਕੋ
ਕਰਦਾ ਚਾਚਾ ਜੀ, ਇੱਕ ਲੱਖ ਦਸ ਹਜ਼ਾਰ ਦਾ ਟਰੈਕਟਰ ਲੈ ਜਾਓ ਬਾਈ।
ਲੈ ਬਈ ਇੱਕ ਲੱਖ ਦਸ ਹਜ਼ਾਰ ਦਾ।
ਹੋਰ ਦੱਸੋ।
ਤੇ ਅੱਗੇ ਬਈ ਸਵਰਾਜ ਅੱਠ ਸੌ
ਛੋਟੇ ਛੋਟੇ ਟਰੈਕਟਰਾਂ ਚੋਂ ਵੀਹ ਹਜ਼ਾਰ ਦਾ ਦਾ ਦਈਦਾ।
ਵੀ, ਛੋਟਿਆਂ ਚੋਂ ਵੀ ਬਈ ਵੀਹ ਵੀਹ ਹਜ਼ਾਰ ਰੁਪਏ ਦੀ ਛੂਟ ਹੋ ਜਾਂਦੀ ਆ।
ਸਾਰਾ ਓਰੀਜਨਲ ਆ, ਨਵੇਂ ਟਾਇਰ ਆ।
ਠੀਕ ਆ ਜੀ।
ਪਿਛਲੇ ਪਚਾਨਵੇਂ ਪੈਸੇ ਟਾਇਰ ਆ ਬਾਈ, ਮੂਹਰਲੇ ਨੱਬੇ ਪੈਸੇ ਮੰਨ ਲਾ।
ਹਾਂਜੀ। ਠੀਕ ਆ ਜੀ। ਕਿਹੜੀ ਕੰਪਨੀ ਦੀ ਪਿਛਲੇ?
ਕੰਪਨੀ ਦੇ ਟਾਇਰ ਆ ਬੀਕੇਟੀ ਦੇ।
ਮਹਿੰਗੇ ਵਾਲੇ ਟਾਇਰ ਬੀਕੇਟੀ। ਠੀਕ ਆ ਜੀ।
ਗੇਅਰ ਇੰਜਨ ਦਾ ਰੁਪਈਆ ਦਾ ਰੁਪਈਆ ਬਾਹ ਕੇ ਲੈ ਜਾਓ ਬਾਈ, ਤੇ ਗੇਅਰ ਇੰਜਨ ਦਾ ਤਾਂ ਲਿਖ ਕੇ ਵੀ ਦੇ ਦੂ ਤੈਨੂੰ
ਠੀਕ ਆ ਜੀ। ਲਿਖ ਕੇ ਦੇ ਦਾਂਗੇ ਬਾਈ ਕਹਿੰਦਾ। ਮਾਡਲ ਪਚਾਨਵੇਂ ਹੈ ਜੀ।
ਮੈਂ। ਦੋ ਲੱਖ ਰੁਪਈਆ ਡਿਮਾਂਡ ਆ ਬਾਈ, ਤੇ ਇਹਦਾ ਮੌਕੇ ਤੇ ਹੀ ਹੋਊਗਾ।
ਹਾਂਜੀ। ਇਹਦਾ ਮੌਕੇ ਤੇ ਹੋ ਜਾਊਗਾ। ਵੀ ਅੱਠ ਸੌ ਪਚਵੰਜਾ, ਇਹ ਵੀ ਨਵੇਂ ਵਰਗਾ ਲੱਗਦਾ।
ਸੋਲਾਂ ਮਾਡਲ ਆ ਇਹ। ਇਹ ਟਰੈਕਟਰ ਮੇਰਾ, ਇਹ ਖੁੱਲ ਕੇ ਆਪਾਂ ਇਹਦਾ ਕੁਝ ਵੀ ਕਰ ਸਕਦੇ ਹਾਂ, ਆਪਰੇਸ਼ਨ ਇਹਦਾ ਆਪਾਂ।
ਇਹ ਤੁਹਾਡਾ ਟਰੈਕਟਰ ਹੈਗਾ? ਆਪਰੇਸ਼ਨ ਕਰੂਗਾ ਅੱਜ। ਲੈ ਵੀ ਸ਼ਰਮਾ ਹੁਣ।
ਠੀਕ ਹੈ ਗੱਲ। ਇਹਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਫਾਈਨੈਂਸ ਵੀ ਕਰਾ ਦੂੰਗਾ, ਇਹਦੀ ਕੋਈ ਟੈਨਸ਼ਨ ਨਹੀਂ।
ਠੀਕ ਹੈ ਜੀ। ਸੋਲਾਂ ਮਾਡਲ ਹੈਗਾ। ਜੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਬਾਈ ਹੈਗੇ ਨੱਬੇ ਪਚਾਨਵੇਂ ਪੈਸੇ, ਪਾਵਰ ਸਟੀਅਰਿੰਗ ਆ, ਸਾਰਾ ਓਰੀਜਨਲ ਆ।
ਨੱਬੇ ਪਰਸੈਂਟ। ਠੀਕ ਹੈ ਜੀ।
ਸਾਢੇ ਪੰਜ ਲੱਖ ਰੁਪਏ ਡਿਮਾਂਡ।
ਸਾਢੇ ਪੰਜ ਲੱਖ ਰੁਪਏ ਡਿਮਾਂਡ ਤੇ ਮਾਨਤਾਨ ਜੀ ਇੱਕੋ ਗੱਲ।
ਹਾਂਜੀ, ਇੱਕੋ ਹੀ ਰੇਟ, ਪੰਜ ਲੱਖ ਤੇ ਵੀਹ ਹਜ਼ਾਰ ਦਾ ਰੇਟ,
ਲੈ ਵੀ ਪੰਜ ਲੱਖ ਤੇ ਵੀਹ ਹਜ਼ਾਰ ਦਾ, ਤੀਹ ਹਜ਼ਾਰ।
ਤੀਹ ਹਜ਼ਾਰ, ਤੀਹ ਹਜ਼ਾਰ ਉੱਡ ਗਿਆ।
ਠੀਕ ਹੈ ਜੀ।
ਠੀਕ ਹੈ ਗੱਲ।
ਸਾਰਾ ਓਰੀਜਨਲ ਤੇ ਕਾਗਜ਼ ਪੱਤਰਾਂ ਦੀ ਗਾਰੰਟੀ। ਪੰਜਾਬ ਨੰਬਰ ਹਰਿਆਣਾ ਜੀ?
ਜ਼ਿੰਮੇਵਾਰੀ ਪੰਜਾਬ ਦੀ, ਪੰਜਾਬ।
ਪੰਜਾਬ ਨੰਬਰ। ਤੇ ਅੱਗੇ ਗਈ
ਉਹ ਤੋਂ ਬਾਅਦ ਆ ਗਿਆ ਸੱਤ ਸੌ ਪੰਜਾਹ, ਸਾਰਾ ਓਰੀਜਨਲ ਕੋਕਾ ਪੀਸ ਹੀ ਹੈ ਬਾਈ ਟਰੈਕਟਰ, ਤੇ ਗੇਅਰ ਇੰਜਨ ਦਾ ਵੀ ਰੁਪਈਏ ਦਾ ਰੁਪਈਆ ਹੀ ਆ।
ਸੋਨਾਲੀਕਾ। ਠੀਕ ਹੈ ਜੀ। ਗੇਅਰ ਇੰਜਨ ਦਾ ਵੀ ਰੁਪਈਆ ਦਾ ਰੁਪਈਆ।
ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ,
ਠੀਕ ਹੈ ਜੀ।
ਤੇ ਟਰੈਕਟਰ ਆਪਾਂ ਦੇ ਦਾਂਗੇ ਦੋ ਲੱਖ ਤੇ ਪੰਤਾਲੀ ਹਜ਼ਾਰ।
ਦੋ ਲੱਖ ਪੰਤਾਲੀ ਹਜ਼ਾਰ ਦਾ, ਵੀਹ ਹਜ਼ਾਰ ਦੀ ਐ ਛੂਟ ਆ ਗਈ।
ਜੈਸ ਜੈਸ ਨੋ ਹੀ ਆ, ਪੰਜਾਬ ਨੰਬਰ ਆ।
ਜੈਸ ਨੋ ਤੇ ਇਹ ਵੀ ਤੇਤੀ ਨੰਬਰ ਹੈਗਾ ਬਾਈ ਜੀ। ਤੇ ਸਾਦੀ ਕਟਾਈ ਵਾਲਾ।
ਉਸ ਤੋਂ ਬਾਅਦ ਆ ਗਿਆ ਜੀ ਆਪਣੇ ਗਵਾਂਢੀਆਂ ਦਾ ਟਰੈਕਟਰ ਜੀ, ਨਵੇਂ ਟਾਇਰ ਆ ਚਾਰੇ, ਸਾਰਾ ਓਰੀਜਨਲ ਆ, ਤੇ ਗੇਅਰ ਜਿਹੜਾ ਬਾਈ ਬਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਕੇ ਜਾਓ ਬੇਸ਼ੱਕ।
ਠੀਕ ਹੈ ਜੀ। ਠੀਕ ਹੈ ਜੀ।
ਪੰਜਾਬ ਨੰਬਰ ਆ, ਪੀ ਬੀ ਪੈਂਹਠ ਆ।
ਮੋਹਾਲੀ ਦਾ।
ਹਾਂਜੀ, ਤੇ ਦੋ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ ਆ।
ਠੀਕ ਹੈ ਜੀ। ਅਠਾਨਵੇਂ ਮਾਡਲ।
ਇੱਕੋ ਹੀ ਰੇਟ ਕਹੂੰਗਾ, ਯੈਸ ਨੋ
ਹਾਂਜੀ।
ਕਹਿਣਾ ਓਏ, ਇੱਕੋ ਹੀ ਹਾਂ ਜਾਂ ਨਾ ਬਾਈ, ਇੱਕ ਲੱਖ ਤੇ ਪਚਾਸੀ ਹਜ਼ਾਰ ਦਾ ਹਾਂ ਜਾਂ ਨਾ ਦੇ ਦਾਂਗੇ।
ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਦਾ ਤੇ ਦੋ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ। ਅਠਾਨਵੇਂ ਮਾਡਲ ਆ।
ਆਪਾਂ ਉੱਥੇ ਹੀ ਬੋਲਦੇ ਆ ਬਾਈ ਯਾਰ ਜਿੱਥੇ ਕੋਈ ਮਾਨਤਾਨ ਹੋਵੇ ਆਪਣਾ,
ਇਹ ਵੀ ਗੱਲ ਹੈਗੀ ਹੈ ਜੀ।
ਨਹੀਂ ਆਪਾਂ ਪੰਗੇ ਜੇ ਲੈਂਦੇ ਨਹੀਂ।
ਬੰਦਾ ਘੈਂਟ ਹੈਗਾ ਬਾਕੀ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਮਹਿੰਦਰਾ ਦੋ ਸੌ ਪੈਂਹਠ।
ਦੋ ਹਜ਼ਾਰ ਚਾਰ ਮਾਡਲ ਆ ਬਾਈ, ਹਰਿਆਣਾ ਨੰਬਰ ਆ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ।
ਠੀਕ ਹੈ ਜੀ। ਚਲੋ ਵੀ ਸਰਕਾਰੀ ਹਰਿਆਣੇ ਦੀਆਂ ਪਲੇਟਾਂ ਲੱਗੀਆਂ, ਦਿਖਾ ਦਿੰਦੀ ਗਾ ਬਰਬਾਦ।
ਸਾਰਾ ਓਰੀਜਨਲ ਆ, ਗੇਅਰ ਇੰਜਨ ਦਾ ਓਕੇ ਆ। ਦੋ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ
ਦੋ ਲੱਖ ਤੇ ਪੰਦਰਾਂ ਹਜ਼ਾਰ ਦਾ। ਜੇ ਟਾਇਰਾਂ ਦੀ ਗੱਲ ਕਰੀਏ ਜਿਹਦੇ?
ਟਾਇਰ ਚਾਲੀ ਮੂਹਰਲੇ ਦਾ ਹੈਗੇ ਆ ਅੱਸੀ ਪੈਸੇ, ਪਿਛਲੇ ਚਾਲੀ ਪੰਤਾਲੀ ਪੈਸੇ।
ਪਿਛਲੇ ਚਾਲੀ ਪੰਤਾਲੀ ਪੈਸੇ ਆ, ਮੂਹਰਲੇ ਅੱਸੀ ਪੈਸੇ ਆ ਤੇ ਇੰਜਨ ਗੇਅਰ ਦਾ ਬਾਈ ਜੀ ਕੋਕਾ ਗਾ।
ਓਕੇ ਆ।
ਤੇ ਅੱਗੇ ਗਿਆ Swaraj ਅੱਠ ਸੌ ਪਚਵੰਜਾ।
ਅੱਠ ਸੌ ਪਚਵੰਜਾ, ਦਸ ਮਾਡਲ, ਪਾਵਰ ਸਟੀਅਰਿੰਗ ਵਾਲਾ ਟਰੈਕਟਰ ਆ।
ਠੀਕ ਹੈ ਜੀ।
ਤੇ ਪੰਜਾਬ ਨੰਬਰ ਆ, ਮਾਨਸਾ।
ਮਾਨਸਾ ਦਾ ਪੀ ਬੀ ਇਕੱਤੀ।
ਪਿਛਲੇ ਟਾਇਰ ਅੱਧੇ ਆ, ਮੂਹਰਲੇ ਨੱਬੇ ਪੈਸੇ ਹੈਗੇ ਆ, ਅੱਸੀ ਪਚਾਸੀ ਪੈਸੇ ਮੰਨ ਲਾ।
ਠੀਕ ਹੈ ਜੀ।
ਤੇ ਤਿੰਨ ਅੱਸੀ ਡਿਮਾਂਡ ਆ। ਇੱਕੋ ਹੀ ਜੈਸ ਜਾਂ ਨੋ ਬਾਈ, ਐਦੂ ਘਟਣਾ ਨਹੀਂ ਹੈ ਰੁਪਿਆ ਵੀ, ਮੌਕੇ ਤੇ ਮਾਨਤਾਨ ਹੋ ਸਕਦਾ।
ਹਾਂਜੀ।
ਤਿੰਨ ਲੱਖ ਤੇ ਚਾਲੀ ਹਜ਼ਾਰ ਦਾ, ਹਾਂ ਜਾਂ ਨਾ।
ਇਹ ਵੀ ਸੂਟਾਂ ਵੱਡੀਆਂ ਨੇ, ਚਾਲੀ ਹਜ਼ਾਰ ਰੁਪਏ ਦੀ, ਦਸ ਮਾਡਲ ਹੈਗਾ, ਰੰਗ ਪੇਂਟ ਦਾ ਹਰਾ ਓਰੀਜਨਲ, ਸੋਲਾਂ ਦੇ ਟਾਇਰਾਂ 'ਚ ਜੀ।
ਖਾਨ ਸਾਹਿਬ, ਕੀ ਹਾਲ ਆ?
ਇਹ ਵੀ ਸੋਲਾਂ ਚੌਦਾਂ ਦੇ ਟਾਇਰਾਂ 'ਚ ਹੈਗਾ। ਤੇ ਅੱਗੇ ਹੈਗਾ ਬਾਈ ਜੀ
ਇਹ ਇਹਦਾ ਤਲਵੰਡੀ ਦਾ ਨੰਬਰ ਆ, ਸਾਡੇ ਪਿੰਡ ਦਾ ਹੀ ਹੈ ਬਈ ਇਹਦਾ ਨੰਬਰ।
ਲੈ ਵੀ ਪੀ ਬੀ ਪੰਤਾਲੀ ਸਵਰਾਜ ਸੱਤ ਸੌ ਪੈਂਤੀ ਐਫ ਈ
ਪੰਤਾਲੀ ਤੇ ਬਾਨਵੇਂ ਮਾਡਲ ਆ, ਘਰੇ ਰੱਖਿਆ ਹੋਇਆ ਟਰੈਕਟਰ ਆ ਬਾਈ, ਕੋਈ ਵਪਾਰ ਲਾਈਨ ਚ ਨਹੀਂ ਹੈਗਾ ਇਹ, ਸਾਡੇ ਪਿੰਡ ਦਾ ਟਰੈਕਟਰ ਹੀ ਇੱਥੋਂ ਦਾ ਹੀ।
ਬਾਨਵੇਂ ਮਾਡਲ। ਠੀਕ ਹੈ ਜੀ।
ਡਿਮਾਂਡ ਹੈਗੀ ਇਹਦੀ ਇੱਕ ਲੱਖ ਤੀਹ ਹਜ਼ਾਰ।
ਇੱਕ ਲੱਖ ਤੀਹ ਹਜ਼ਾਰ, ਨੜਿਨਵੇਂ ਮਾਡਲ ਜੀ।
ਹਾਂਜੀ ਹਾਂਜੀ, ਨਹੀਂ ਜੀ, ਬਾਨਵੇਂ ਆ।
ਬਾਨਵੇਂ ਮਾਡਲ, ਬਾਨਵੇਂ ਮਾਡਲ ਹੈਗਾ। ਤੇ ਸਾਡੇ ਸੜਾਵ ਜੀ?
ਟਰੈਕਟਰ ਦੇ ਦਾ ਇੱਕ ਲੱਖ ਤੇ ਪੰਦਰਾਂ।
ਤੇ ਟਾਇਰ ਟੱਪੇ ਜੀ?
ਟਾਇਰ ਟੱਪੇ ਓਕੇ ਆ, ਮੂਹਰਲੇ ਪੈਂਹਠ ਸੱਤਰ ਪੈਸੇ ਆ, ਪਿਛਲੇ ਪੈਂਤੀ ਕੁ ਪੈਸੇ ਟਾਇਰ।
ਪਿਛਲੇ ਪੈਂਤੀ ਕੁ ਪੈਸੇ ਆ। ਤੇ ਅੱਗੇ ਬਾਈ ਜੀ?
ਉਸ ਤੋਂ ਬਾਅਦ ਹੈਗਾ ਸੋਨਾਲੀਕਾ ਸੱਠ, ਪਾਵਰ ਸਟੀਅਰਿੰਗ ਆ, ਟਾਇਰ ਹੈਗੇ ਪਿਛਲੇ ਪਚਾਸੀ ਕੁ ਪੈਸੇ, ਮੂਹਰਲੇ ਅੱਧੇ ਕੁ ਮੰਨ ਲਾ ਬਾਈ, ਪਿਛਲੇ ਸੋਲਾਂ ਦੇ ਟਾਇਰ ਆ,
ਸੱਠ ਦਾ। ਹਾਂਜੀ। ਮੂਹਰਲੇ ਅੱਧੇ ਕਾ ਗਏ, ਸੋਲਾਂ ਵਾਲੇ ਟਾਇਰ ਆ ਗਏ। ਰੰਗ ਪੇਂਟ ਦਾ ਜੀ?
ਸਾਰਾ ਓਰੀਜਨਲ।
ਠੀਕ ਹੈ ਜੀ, ਸਾਰਾ ਓਰੀਜਨਲ ਹੈਗਾ, ਰੰਗ ਪੇਂਟ ਦਾ, ਦਸ ਮਾਡਲ ਆ ਬਾਈ ਜੀ।
ਤਿੰਨ ਲੱਖ ਪੈਂਹਠ ਹਜ਼ਾਰ ਡਿਮਾਂਡ ਆ, ਸਾਈਡ ਗੇਅਰ ਆ, ਡੰਡਾ ਫੱਟੀ ਛਤਰੀ ਸਾਰਾ ਸਮਾਨ, ਠੀਕ ਹੈ।
ਠੀਕ।
ਟਰੈਕਟਰ ਦੇ ਦਾਂਗੇ ਤਿੰਨ ਲੱਖ ਤੇ ਚਾਲੀ ਹਜ਼ਾਰ, ਪੱਚੀ ਹਜ਼ਾਰ ਉੱਡ ਗਿਆ।
ਤਿੰਨ ਲੱਖ ਤੇ ਚਾਲੀ ਹਜ਼ਾਰ ਦਾ। ਤੇ ਇੰਜਨ ਗੇਅਰ ਦਾ ਬਾਈ ਜੀ ਵਧੀਆ ਪੂਰਾ?
ਹਾਂਜੀ ਹਾਂਜੀ। ਉਸ ਤੋਂ ਬਾਅਦ ਐਕਸ ਟੀ ਮਾਡਲ ਆ ਗਿਆ, ਬਾਈ ਮਾਡਲ ਆ, ਅੱਠ ਸੌ ਪਚਵੰਜਾ ਨੂੰ ਵੱਡਾ ਹੁੰਦਾ।
ਲੈ ਵੀ ਐਕਸ ਟੀ ਮਾਡਲ ਆ, ਸੱਤ ਸੌ ਚੁਤਾਲੀ। ਠੀਕ ਹੈ ਜੀ।
ਇਹ ਸੀਸੀ ਹੁੰਦੇ ਆ ਟਰੈਕਟਰ, ਐਚਪੀ ਨਹੀਂ ਹੁੰਦੇ, ਸੀਸੀ ਹੁੰਦੇ ਆ।
ਸੀ ਸੀ। ਠੀਕ ਹੈ ਜੀ। ਜੇ ਟਾਇਰਾਂ ਦੀ ਗੱਲ ਕਰੀਏ ਇਹਦੇ?
ਟਾਇਰ ਬਿਲਕੁਲ ਯਾਰ ਨੱਬੇ ਪੈਸੇ ਹੈਗੇ ਆ,
ਨਾਲ ਦੇ ਤਾਂ ਨਹੀਂ?
ਨਾਲ ਦੇ ਆ।
ਨਾਲ ਦੇ।
ਹਾਂਜੀ।
ਬਾਈ ਮਾਡਲ ਆ,
ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਫਾਈਨੈਂਸ ਵੀ ਹੋ ਜੂ।
ਲੋਨ ਵੀ ਹੋ ਜਾਊਗਾ।
ਤਿੰਨ ਲੱਖ ਤੇ ਆ ਸੌਰੀ ਛੇ ਲੱਖ ਤੇ ਪੈਂਤੀ ਹਜ਼ਾਰ ਡਿਮਾਂਡ ਆ। ਉਤਲਾ ਛੇ ਡਾ ਦੇ ਆ, ਉਤਲਾ ਪੈਂਤੀ ਡਾ ਦੇ, ਛੇ ਰਹਿ ਗਿਆ।
ਲੈ ਵੀ ਛੇ ਰਹਿ ਗਿਆ।
ਪੂਰੇ ਛੇ ਲੱਖ ਦਾ ਟਰੈਕਟਰ ਦੇ ਦਾਂਗੇ।
ਕਈ ਵਾਰ ਘਬਰਾ ਜਾਂਦਾ ਸਰਵਾ ਵੀ।
ਲੈ ਬਾਈ, ਇਹਨਾਂ ਦੀ ਸੇਲ ਲਾਵਾਂਗੇ ਆਪਾਂ, ਇਹਨਾਂ ਦੀ ਸੇਲ ਲਾਵਾਂਗੇ ਤਿੰਨਾਂ ਦੀ, ਜਿਹੜਾ ਮਰਜ਼ੀ ਲੈ ਜਾਓ।
ਲੈ ਵੀ ਅੱਗੇ ਸੇਲ ਲਾਊਗਾ ਹੁਣ ਕੰਡੇ ਕੱਢ ਜਿਹੜਾ ਮਰਜ਼ੀ।
ਲਾ ਦਈਏ ਅੰਕਲ, ਕਰ ਦਈਏ ਜਿੱਪ।
ਲੈ ਵੀ ਲਾ ਦੇ।
ਉਹ ਚੱਲ ਟਰੈਕਟਰ ਡਬਲ ਕਲੱਚ ਆ।
ਠੀਕ ਹੈ ਜੀ।
ਨਹੀਂ, ਇੱਥੇ ਆ ਜਾ ਭਰਾਵਾ, ਉੱਥੇ ਫਿਰ ਜਾਵਾਂਗੇ, ਇੱਥੇ ਖੜ ਜਾ। ਬਾਨਵੇਂ ਮਾਡਲ ਆ, ਮੂਹਰਲੇ ਟਾਇਰ ਨਵਿਆਂ ਵਰਗੇ ਆ, ਹਰਿਆਣਾ ਨੰਬਰ ਹੈ ਜ਼ੀਰੋ ਛੇ, ਤੇ ਜਿਹਨੇ ਤਿਆਰ ਕਰਾਉਣੇ ਹੋਏ ਬਾਈ ਤਿੰਨੇ, ਤਿੰਨਾਂ ਚੋਂ ਜਿਹੜਾ ਮਰਜ਼ੀ ਲੈ ਜਿਓ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਗੇਅਰ ਇੰਜਨ ਦੇ ਓਕੇ ਆ ਬਾਈ ਤਿੰਨੇ ਹੀ।
ਹਾਂਜੀ।
ਸ਼ਰਮਾ ਜੀ, ਤੇਰੀਆਂ ਵੀਡੀਓ ਬਹੁਤ ਵੇਖਦੇ ਨੇ।
ਇੱਕ ਮਿੰਟ।
ਚਲੋ ਠੀਕ।
ਤੇ ਸਵਾ ਲੱਖ ਰੁਪਇਆ ਡਿਮਾਂਡ ਆ ਬਾਈ, ਇੱਕ ਲੱਖ ਪੰਦਰਾਂ ਹਜ਼ਾਰ ਦਾ।
ਇੱਕ ਲੱਖ ਪੰਦਰਾਂ ਹਜ਼ਾਰ।
ਤੇ ਤੁਸੀਂ ਰੇਟ ਸੁਣੇ ਹੁਣ ਫੋੜਾਂ ਦੇ ਮੈਂ ਕੀ ਬੋਲਦਾ।
ਅੱਗੇ ਆ ਗਿਆ ਛਿਆਸੀ ਮਾਡਲ,
ਇਹ ਡਬਲ ਕਲੱਚ ਆ, ਛਿਆਸੀ ਮਾਡਲ ਆ ਬਾਈ, ਗੇਅਰ ਇੰਜਨ ਦਾ ਇਹ ਵੀ ਓਕੇ ਆ, ਜਿਹਨੇ ਕਿਸੇ ਨੇ ਤਿਆਰ ਕਰਾਉਣਾ ਭਰਾ ਨੇ। ਠੀਕ ਹੈ, ਇੱਕ ਲੱਖ ਤੀਹ ਹਜ਼ਾਰ ਡਿਮਾਂਡ ਆ, ਇਹ ਵੀ ਇੱਕ ਲੱਖ ਪੰਦਰਾਂ ਹਜ਼ਾਰ ਦਾ।
ਡਬਲ ਕਲਚ, ਇਹ ਵੀ ਇੱਕ ਲੱਖ ਪੰਦਰਾਂ ਹਜ਼ਾਰ ਦਾ।
ਇੱਕ ਮਿੰਟ ਬਾਈ।
ਤੇ ਅੱਗੇ ਆ ਗਿਆ ਬਾਈ ਜੀ।
ਇਕਾਨਵੇਂ ਇਕਾਨਵੇਂ ਮਾਡਲ ਆ ਬਾਈ, ਟਾਇਰ ਟੂਰ ਇਹਦੇ ਚੰਗੇ ਆ ਟਰੈਕਟਰ ਦੇ, ਗੇਅਰ ਇੰਜਨ ਦਾ ਇਹ ਵੀ ਓਕੇ ਆ।
ਹਾਂਜੀ,
ਇੱਕ ਲੱਖ ਪੈਂਤੀ ਹਜ਼ਾਰ ਡਿਮਾਂਡ, ਇੱਕ ਲੱਖ ਪੰਦਰਾਂ ਹਜ਼ਾਰ।
ਠੀਕ ਹੈ,
ਛੇ ਲਾਤੀ ਤਿੰਨੇ ਫੋੜਾਂ ਦੀ,
ਠੀਕ ਹੈ। ਜੇ ਤਿੰਨੇ ਲੈ ਕੇ ਜਾਣੇ ਹੋਣ ਸਰਮੇ, ਹੋਰ ਵੀ ਮਾਨਤਾਨ ਕਰ ਦੋਗੇ?
ਤਿੰਨੇ ਆਪਾਂ ਹੋਰ ਮਾਨਤਾਨ ਕਰਨਾ।
ਕਹਿੰਦਾ
ਉਸ ਤੋਂ ਬਾਅਦ ਆਹ ਪੁਰਜਾ ਨਹੀਂ ਮਿਲਦਾ ਬਾਈ, ਬਹੁਤ ਘੱਟ ਮਿਲਦਾ, ਪੰਜ ਸੌ ਪਚੱਤਰ।
ਪੰਜ ਸੌ ਪਚੱਤਰ,
ਇੱਕ ਲੱਖ ਤੀਹ ਹਜ਼ਾਰ ਡਿਮਾਂਡ ਆ ਬਾਈ, ਤਰਾਨਵੇਂ ਮਾਡਲ ਆ ਤੇ ਗੇਅਰ ਇੰਜਨ ਦਾ ਬਾਈ ਓਕੇ ਆ
ਤਰਾਨਵੇਂ ਮਾਡਲ ਹੈਗਾ।
ਕਿੰਨੇ ਦੇਂਗੇ, ਕਿੰਨੇ ਦੇਂਗੇ ਸ਼ਰਮੇ?
ਬਾਈ। ਲੈ ਹੁਣੀ ਉੱਕਾ ਕਰ ਦਿੰਦੇ ਆਪਰੇਸ਼ਨ। ਆ ਜਾ ਬਾਈ, ਆ ਖੜਾ ਮਾਲਕ ਦਾ ਕੋਲ ਹੀ ਖੜਾ, ਜਾ ਆ ਜਾ ਬਾਈ, ਹੱਥ ਗੱਡੀ ਬਾਹਰ ਮਾੜਾ ਜੀ। ਤੈਨੂੰ ਪਤੰਦਰਾ ਸਾਰਾ ਵਰਲਡ ਦੇਖ ਰਿਹਾ ਇਸ ਟਾਈਮ ਬਾਈ।
ਲੈ ਬਈ, ਦਿਖਾ।
ਇੱਕ ਲੱਖ ਤੀਹ ਹਜ਼ਾਰ ਲਿਖਿਆ, ਕਿੰਨੇ ਪੈਸਿਆਂ ਦਾ?
ਤੈਨੂੰ ਜਿੰਨੇ ਦਾ ਚੰਗਾ ਲੱਗਦਾ ਉਹਨੇ ਦਾ ਦੇ ਦੇ ਯਾਰ।
ਨਹੀਂ ਆਏ ਨਹੀਂ ਬਾਈ ਯਾਰ, ਐਦਾਂ ਦਾ ਮਨ ਬਹੁਤ ਹੁੰਦਾ ਭਰਾਵਾਂ ਦਾ।
ਹੁਣ ਮੇਰੀ ਗੱਲ ਸੁਣ, ਤੂੰ ਤੂੰ ਹੀ ਦਵਾਇਆ ਸੀ ਇਹ।
ਕਿੰਨੇ ਦਾ? ਨਹੀਂ ਕਿੰਨੇ ਦਾ?
ਨਹੀਂ, ਤੂੰ ਹੀ ਦਵਾਇਆ ਸੀ, ਉਹੀ ਟਰੈਕਟਰ ਹੈ।
ਕਿੰਨੇ ਦਾ ਬੋਲੀ ਕਰਾਂ?
ਹੋਰ ਪੰਜ ਚਾਰ ਹਜ਼ਾਰ ਘਟਾ ਦੇ। ਆਪਾਂ ਤਾਂ ਲਿਖੇ ਹੀ ਇਹਦੇ ਪੂਰੇ ਜੇ, ਐਵੇਂ ਡੇਢ ਡੂਢ ਲਿਖੀ ਜਾਂਦੇ ਲੋਕ।
ਵੀਹ ਹਜ਼ਾਰ ਦਾ ਦੇ ਦੀ।
ਇਹ ਤਾਂ ਬਾਹਲਾ ਘੱਟ ਆ, ਮਾੜਾ ਮੋਟਾ ਤਾਂ ਵਧਾ ਲੈ।
ਨਹੀਂ ਮੈਂ ਵੀਡੀਓ 'ਚ ਬੋਲੂਗਾ ਬਾਈ। ਬਾਈ ਪੱਚੀ ਦਾ ਕਹਿੰਦਾ ਬਾਈ ਯਾਰ।
ਮੌਕੇ ਤੇ ਮਾਨਤਾਨ ਕਰ।
ਠੀਕ ਆ, ਮੈਂ ਹੁਣੀ ਕਰ ਦੇਣਾ ਮਨ ਤੁਹਾਨੂੰ ਬਾਈ। ਬਾਈ ਹਜ਼ਾਰ ਦਾ ਟਰੈਕਟਰ ਲੈ ਜਾਓ ਬਾਈ, ਕੁਛ ਕਹੀਏ।
ਲੈ ਬਈ, ਤਿੰਨ ਹਜ਼ਾਰ ਰੁਪਏ ਦੀ ਸਰਮੇ ਬਾਈ ਵੱਲੋਂ ਛੂਟ ਆ।
ਠੀਕ ਆ ਬਾਈ। ਇੱਕ ਨਾ ਬਾਈ ਲੋਕ ਕਹਿੰਦੇ ਟਰਾਲੀਆਂ ਨਹੀਂ ਦਿਖਾਉਂਦੇ, ਟਰਾਲੀ ਦਿਖਾਉਂਦੇ ਇੱਕ ਆਪਾਂ।
ਲੈ ਵੀ, ਟਰਾਲੀ ਵੀ ਲੈ ਕੇ ਆਇਆ ਬਾਈ ਅੱਜ।
ਬਿਲਕੁਲ ਨਵੀਂ ਟਰਾਲੀ ਆ ਬਾਈ, ਦੋਨੇ ਪਾਸੋਂ ਡਾਲਾ ਖੁੱਲਦਾ, ਬਿਲਕੁਲ ਨਵੀਂ ਆ, ਕੋਈ ਪੁਰਾਣੀ ਨਹੀਂ।
ਠੀਕ ਹੈ ਜੀ। ਕਿੰਨੇ ਬਾਈ ਕਿੰਨੇ ਦੀ ਹੈ ਜੀ?
ਇੱਕ ਲੱਖ ਪੈਂਤੀ ਹਜ਼ਾਰ ਲਿਖਿਆ ਬਾਈ ਇਹਦੇ ਤੇ, ਕੋਈ ਵਪਾਰ ਲੈਣ ਵਾਲੀ ਜਾਂ ਉਹੀ ਨਹੀਂ ਹੈਗੀ ਇਹ। ਆ ਦੇਖੋ ਪੂਰੀ ਵਧੀਆ ਲੋਹੇ ਚ ਬਣੀ ਹੋਈ ਆ।
ਵਧੀਆ ਚਾਦਰ ਵਾਲੀ ਹੈ।
ਇੱਕ ਲੱਖ ਪੈਂਤੀ ਆਪਣੇ ਗਵਾਂਢੀਆਂ ਦੀ, ਉਹ ਕਹਿੰਦੇ ਬਈ ਮੰਡੀ ਤੇ ਲੈ ਜਾ ਵੇਚ ਦੇ ਸ਼ਰਮੇ ਨੂੰ।
ਠੀਕ ਆ।
ਇੱਕ ਪੈਂਤੀ ਡਿਮਾਂਡ ਆ, ਇੱਕੋ ਹੀ ਰੇਟ, ਜੱਸ ਜਾਂ ਨੋ।
ਹਾਂਜੀ,
ਸਵਾ ਕੁ ਲੱਖ ਰੁਪਏ ਦੀ ਟਰਾਲੀ ਦੇ ਦਾਂਗੇ।
ਸਵਾ ਕੁ ਲੱਖ ਰੁਪਏ ਦੀ। ਕੜੇ ਵਾਲੇ ਰਿੰਬਾ ਬਾਈ ਜੀ, ਟਾਇਰ ਹੈਗੇ ਨੇਗੇ ਤੇ ਪੰਪ ਪੰਪ ਦੀ ਵਧੀਆ ਗਾਰੰਟੀ ਆ।
ਟਾਇਰ ਟੂਰ ਚੰਗੇ ਆ ਬਾਈ, ਜਿੰਨਾ ਮਰਜ਼ੀ ਵਜਨ ਵੁਜਨ ਪਾ ਕੇ ਆਪਦਾ ਗਾਰੰਟੀ ਹੈ ਬਾਈ। ਬਾਈ ਜੀ ਕੋਈ ਵੀ ਟਰੈਕਟਰ ਲੈਣਾ ਹੋਵੇ ਪੁਰਾਣਾ ਵਿੱਚ ਕੱਟ ਲਾਂਗੇ ਆਪਾਂ, ਲੋਨ ਫਾਈਨੈਂਸ ਵੀ ਕਰਾ ਦਿੰਦੇ ਆ ਤੇ ਆਪਾਂ ਨੂੰ ਫੋਨ ਕਰ ਕਰ ਲਿਓ ਬਾਈ, ਕੋਈ ਗੱਲ ਨਹੀਂ।
ਠੀਕ ਕਰ ਦੇਂਗੇ।
ਜਿਹੜਾ ਵੀ ਟਰੈਕਟਰ ਲੈਣਾ ਹੋਇਆ ਬਾਈ ਆਪਾਂ ਨੂੰ ਫੋਨ ਕਰ ਲਿਓ, ਆਪਾਂ ਟਰੈਕਟਰ ਤੁਹਾਨੂੰ ਉਹੀ ਦੇ ਦਾਂਗੇ। ਠੀਕ ਹੈ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ ਜੀ ਤੇ ਪੇਜ ਨੂੰ ਕਰ ਲਿਓ ਫੋਲੋ ਤੇ ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਲਓ ਬਾਈ ਜੀ, ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।